ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਆ ਜੀ। ਅੱਜ ਇੱਕ ਤੁਹਾਡੇ ਨਾਲ ਸਾਂਝ ਪਾਉਣੀ ਹੈ ਜੀ। ਗੰਗੂ ਦਾ ਨਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ ਤੇ ਉਹਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਅਸੀਂ ਹਰ ਸਾਲ ਸੁਣਦੇ ਹਾਂ, ਪਰ ਮੈਨੂੰ ਲੱਗਦਾ ਕਿ ਬਹੁਤ ਘੱਟ ਸੰਗਤ ਨੂੰ ਪਤਾ ਹੈ ਕਿ ਗੰਗੂ ਦੀ ਮੌਤ ਕਿਵੇਂ ਹੋਈ ਸੀ। ਆਪਾਂ ਨੂੰ ਪਤਾ ਹੈ ਕਿ ਗੰਗੂ ਨੇ ਛੋਟੇ sahibjade ਤੇ mata gujri ਦੀ ਸ਼ਿਕਾਇਤ ਜਿਹੜੀ ਕੀਤੀ ਸੀ ਥਾਣੇ ਦੇ ਵਿੱਚ, ਮੋਰਿੰਡੇ ਥਾਣੇ ਦੇ ਵਿੱਚ, ਉੱਥੋਂ ਦੇ ਜਿਹੜੇ ਥਾਣੇਦਾਰ ਸੀ ਜਾਨੀ ਖਾਂ ਤੇ ਮਾਨੀ ਖਾਂ, ਉਹਨਾਂ ਦੇ ਕੋਲ। ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ ਕਿ ਜਦੋਂ ਗੰਗੂ ਦੇ ਨਾਲ ਮਾਤਾ ਜੀ ਤੇ sahibjade ਕੁੰਮੇ ਮਾਸ਼ਕੀ ਤੇ ਜਿਹੜੇ ਮਾਤਾ ਲਕਸ਼ਮੀ, ਉਹ ਪੰਡਤਾਂ ਦੇ ਮਾਤਾ ਸੀ, ਪੰਡਤ ਬਰਾਦਰੀ ਨਾਲ ਸੰਬੰਧ ਰੱਖਦੇ ਸੀ, ਉਹਨਾਂ ਦੇ ਕੋਲੋਂ ਤੁਰੇ ਤਾਂ ਉਹਨਾਂ ਨੂੰ ਮਾਤਾ ਜੀ ਨੇ ਸ਼ੁਕਰਾਨੇ ਵਜੋਂ ਕੁਝ ਮੋਹਰਾਂ ਦਿੱਤੀਆਂ ਸੀ ਉਹਨਾਂ ਨੂੰ, ਤੇ ਗੰਗੂ ਨੇ ਉਹ ਖੁਰਜੀ ਮੋਹਰਾਂ ਵਾਲੀ ਉੱਥੇ ਦੇਖ ਲਈ। ਉਹ ਸ਼ੁਰੂ ਤੋਂ ਇਹੀ ਪਾਪ ਮਨ ਵਿੱਚ ਲੈ ਕੇ ਕਿ ਮੈਂ ਸਾਹਿਬਜ਼ਾਦਾ ਤੇ ਮਾਤਾ ਜੀ ਨੂੰ ਉੱਥੇ ਲਿਜਾ ਕੇ, ਆਪਣੇ ਘਰ ਲਿਜਾ ਕੇ, ਉਹਦੇ ਮਨ 'ਚ ਪਾਪ ਸੀ ਕਿ ਮੈਂ ਲਿਜਾ ਕੇ ਇਤਲਾਹ ਕਰ ਦੂੰਗਾ ਥਾਣੇ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੈਂ ਗ੍ਰਿਫਤਾਰ ਕਰਵਾ ਦੂੰਗਾ ਤੇ ਜਿਹੜੀ ਇਹ ਮੋਹਰਾਂ ਦੀ ਖੁਰਜੀ ਹੈ ਮੇਰੇ ਕੋਲ ਰਹਿ ਜੂਗੀ। ਉਹ ਦੱਸਦੇ ਆ ਕਿ ਉਹਨੇ ਰਾਤ ਨੂੰ ਚੋਰੀ ਕੀਤੀ ਤੇ ਜਦੋਂ ਮਾਤਾ ਜੀ ਨੂੰ ਪਤਾ ਲੱਗਿਆ ਤਾਂ ਇਹ ਵਰਤਾਂਤ ਵੀ ਸਾਹਮਣੇ ਆਉਂਦਾ ਕਿ ਮਾਤਾ ਜੀ ਨੇ ਕਿਹਾ ਵੀ ਤੂੰ ਮੰਗ ਕੇ ਲੈ ਲੈਂਦਾ ਗੰਗੂ, ਤੇ ਗੰਗੂ ਉੱਥੇ ਮੁੱਕਰ ਜਾਂਦਾ ਇਹ ਚੀਜ਼ ਤੋਂ, ਤੇ ਉਹ ਇਹ ਕਹਿੰਦਾ ਕਿ ਮੈਂ ਹਕੂਮਤ ਦੇ ਨਾਲ ਪੰਗਾ ਲੈ ਕੇ ਤੁਹਾਨੂੰ ਆਪਣੇ ਘਰ ਰੱਖਿਆ, ਤੁਸੀਂ ਮੇਰੇ 'ਤੇ ਇਲਜ਼ਾਮ ਲਾ ਰਹੇ ਹੋ ਜੀ। ਉਹ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਉਹ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਮੋਰਿੰਡੇ ਜਾ ਕੇ ਥਾਣੇ ਇਤਲਾਹ ਕਰਿਆ ਆਉਂਦਾ ਤੇ ਜਿਹੜੀ ਉਹ ਮੋਹਰਾਂ ਦੀ ਖੁਰਜੀ ਆ ਉਹ ਕਿਤੇ ਬਾਹਰ ਉਹ ਦੱਬ ਦਿੰਦਾ। ਅਤੇ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਜਾਨੀ ਖਾਂ ਤੇ ਮਾਨੀ ਖਾਂ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਆਉਂਦੇ ਆ ਤੇ ਉਹਨਾਂ ਨੂੰ ਵੀ ਸੂਹ ਮਿਲ ਜਾਂਦੀ ਹੈ ਕਿ ਇੱਕ ਮੋਹਰਾਂ ਦੀ ਖੁਰਜੀ ਸੀ ਜਿਹੜੀ ਮਾਤਾ ਜੀ ਕੋਲ ਸੀ, ਉਹ ਗੰਗੂ ਨੇ ਉਰਾਂ ਪਰਾਂ ਕਰਤੀ। ਤੇ ਜਾਨੀ ਖਾਂ ਤੇ ਮਾਨੀ ਖਾਂ ਇਹ ਗੱਲ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਦੇ ਕੰਨ 'ਚ ਪਾ ਦਿੰਦੇ ਆ ਤੇ ਵਜ਼ੀਰ ਖਾਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਗੰਗੂ ਤੋਂ ਇਹ ਜਿਹੜੀ ਖੁਰਜੀ ਆ ਮੋਹਰਾਂ ਦੀ ਕਢਵਾਓ। ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਤਾਂ ਸਰਹੰਦ ਲੈ ਆਇਆ ਜਾਂਦਾ ਤੇ ਉਹ ਤੋਂ ਬਾਅਦ ਜਾਨੀ ਖਾਂ ਤੇ ਮਾਨੀ ਖਾਂ ਜਿਹੜੇ ਮੋਰਿੰਡੇ ਦੇ ਥਾਣੇਦਾਰ ਹੈ, ਉਹ ਗ੍ਰਿਫਤਾਰ ਕਰ ਲੈਂਦੇ ਆ ਗੰਗੂ ਨੂੰ ਤੇ ਉਹਨੂੰ ਮੋਹਰਾਂ ਦੀ ਜਿਹੜੀ ਖੁਰਜੀ ਦੇ ਅਤਾ ਪਤਾ ਦੱਸਣ ਲਈ ਟੌਰਚਰ ਕਰਦੇ ਆ। ਪਹਿਲਾਂ ਉਹ ਨਾ ਨੁੱਕਰ ਕਰਦਾ, ਪਰ ਜਦੋਂ 3-4 ਦਿਨ ਉਹਨੂੰ ਕਾਫੀ ਉਹਨਾਂ ਨੇ ਤਸੀਹੇ ਦਿੱਤੇ, ਮਤਲਬ ਉਹਨੂੰ ਟੌਰਚਰ ਕੀਤਾ ਤੇ ਉਹ ਮੰਨ ਜਾਂਦਾ। ਪਰ ਸਾਹਿਬਜ਼ਾਦਿਆਂ ਦੇ ਜਿਹੜੀ ਸ਼ਹੀਦੀ ਦੀ ਘਟਨਾ ਬਾਰੇ ਸੁਣ ਕੇ ਉਹਦੇ ਮਨ 'ਤੇ ਇੰਨਾ ਜ਼ਿਆਦਾ ਅਸਰ ਹੋ ਜਾਂਦਾ ਕਿ ਉਹ ਆਪਣੀ ਹੋਸ਼ ਗਵਾ ਬਹਿੰਦਾ। ਉਹ 3-4 ਥਾਂ 'ਤੇ ਨਿਸ਼ਾਨਦੇਹੀ ਕਰਵਾ ਕੇ ਧਰਤੀ ਪਟਵਾਉਂਦਾ, ਪਰ ਖੁਰਜੀ ਨਹੀਂ ਮਿਲਦੀ। ਤੇ ਇਸੇ ਕਾਰਨ ਉਹਤੇ ਟੌਰਚਰ ਵੱਧਦਾ ਜਾਂਦਾ ਤੇ ਉਹ 3-4 ਦਿਨ ਜਿਹੜਾ ਥਾਣੇ ਦੇ ਵਿੱਚ ਹਵਾਲਾਤ ਦੇ ਵਿੱਚ ਲਹੂ ਲੁਹਾਨ ਪਿਆ ਰਹਿੰਦਾ ਹੈ ਤੇ ਉਹ ਦਿਨਾਂ ਤੇ ਉਹ ਇੱਕ ਤਰ੍ਹਾਂ ਦੇ ਨਰਕ ਦੀ ਜ਼ਿੰਦਗੀ ਭੋਗਦਾ ਹੈ ਤੇ ਅੰਤ ਨੂੰ ਉਹ ਮਰ ਜਾਂਦਾ। ਸੋ ਇਹ ਅੰਤ ਸੀ ਗੰਗੂ ਦਾ। ਮੇਰੇ ਖਿਆਲ 'ਚ ਇਹ ਚੀਜ਼ਾਂ ਇਹ ਮੈਨੂੰ ਲੱਗਦਾ ਵੀ ਸੰਗਤ ਦੇ ਵਿੱਚ ਇਹ ਚੀਜ਼ ਘੱਟ ਆਈ ਹੈ। ਗਿਆਨੀ ਸੋਹਣ ਸਿੰਘ ਜੀ ਸੀਤਲ ਵੱਲੋਂ ਕਾਫੀ ਡਿਟੇਲ ਦੇ ਵਿੱਚ ਇਹ ਇਤਿਹਾਸ ਦੇ ਵਿੱਚ ਦਰਜ ਹੈ। ਸੋ ਸਾਨੂੰ ਪੜ੍ਹਨਾ ਚਾਹੀਦਾ, ਪਤਾ ਕਰਨਾ ਚਾਹੀਦਾ। ਸੋ ਸਾਧ ਸੰਗਤ ਜੀ, ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।